ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਸੋਹਣਾ ਜਿਹਾ ਪਿਆਰਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਲੋਕ ਗੀਤ ਨੂੰ ਪਸੰਦ ਕਰੋਗੇ। ਜੇਕਰ ਤੁਹਾਨੂੰ ਇਹ ਲੋਕ ਗੀਤ ਪਸੰਦ ਆਉਂਦਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਕਰਿਓ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਆਜੋ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਸੂਟ ਸਵਾ ਦੇ ਵੇ ਪਾ ਕੇ ਫਿਰਾਂ ਬਾਜ਼ਾਰ, ਸੂਟ ਸਵਾ ਦੇ ਵੇ ਪਾ ਕੇ ਫਿਰਾਂ ਬਾਜ਼ਾਰ। ਕਦੀ ਅਗਲੇ ਬਾਜ਼ਾਰ ਕਦੀ ਪਿਛਲੇ ਬਾਜ਼ਾਰ, ਕਦੀ ਅਗਲੇ ਬਾਜ਼ਾਰ ਕਦੀ ਪਿਛਲੇ ਬਾਜ਼ਾਰ, ਕਦੀ ਕੁੜੀਆਂ ਦੇ ਨਾਲ ਕਦੀ ਸਖੀਆਂ ਦੇ ਨਾਲ, ਕਦੀ ਕੁੜੀਆਂ ਦੇ ਨਾਲ ਕਦੀ ਸਖੀਆਂ ਦੇ ਨਾਲ। ਲੋਕੀ ਆਖਣ ਵੇ ਹਾਏ ਡਿਪਟੀ ਦੀ ਨਾਰ, ਲੋਕੀ ਆਖਣ ਵੇ ਹਾਏ ਡਿਪਟੀ ਦੀ ਨਾਰ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ। ਕਾਂਟੇ ਕਰਾ ਦੇ ਵੇ ਪਾ ਕੇ ਫਿਰਾਂ ਬਾਜ਼ਾਰ, ਕਾਂਟੇ ਕਰਾ ਦੇ ਵੇ ਪਾ ਕੇ ਫਿਰਾਂ ਬਾਜ਼ਾਰ। ਕਦੀ ਅਗਲੇ ਬਾਜ਼ਾਰ ਕਦੀ ਪਿਛਲੇ ਬਾਜ਼ਾਰ, ਕਦੀ ਅਗਲੇ ਬਾਜ਼ਾਰ ਕਦੀ ਪਿਛਲੇ ਬਾਜ਼ਾਰ, ਕਦੀ ਕੁੜੀਆਂ ਦੇ ਨਾਲ ਕਦੀ ਸਖੀਆਂ ਦੇ ਨਾਲ, ਕਦੀ ਕੁੜੀਆਂ ਦੇ ਨਾਲ ਕਦੀ ਸਖੀਆਂ ਦੇ ਨਾਲ। ਲੋਕੀ ਆਖਣ ਵੇ ਹਾਏ ਡਿਪਟੀ ਦੀ ਨਾਰ, ਲੋਕੀ ਆਖਣ ਵੇ ਹਾਏ ਡਿਪਟੀ ਦੀ ਨਾਰ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ। ਟਿੱਕਾ ਕਢਾ ਦੇ ਵੇ ਪਾ ਕੇ ਫਿਰਾਂ ਬਾਜ਼ਾਰ, ਟਿੱਕਾ ਕਢਾ ਦੇ ਵੇ ਪਾ ਕੇ ਫਿਰਾਂ ਬਾਜ਼ਾਰ। ਕਦੀ ਅਗਲੇ ਬਾਜ਼ਾਰ ਕਦੀ ਪਿਛਲੇ ਬਾਜ਼ਾਰ, ਕਦੀ ਅਗਲੇ ਬਾਜ਼ਾਰ ਕਦੀ ਪਿਛਲੇ ਬਾਜ਼ਾਰ, ਕਦੀ ਕੁੜੀਆਂ ਦੇ ਨਾਲ ਕਦੀ ਸਖੀਆਂ ਦੇ ਨਾਲ, ਕਦੀ ਕੁੜੀਆਂ ਦੇ ਨਾਲ ਕਦੀ ਸਖੀਆਂ ਦੇ ਨਾਲ। ਲੋਕੀ ਆਖਣ ਵੇ ਹਾਏ ਡਿਪਟੀ ਦੀ ਨਾਰ, ਲੋਕੀ ਆਖਣ ਵੇ ਹਾਏ ਡਿਪਟੀ ਦੀ ਨਾਰ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, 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 ਕਾਲਾ ਸਾਈਕਲ ਵੇ ਮੈਂ ਬਿਜਲੀ ਦੀ।